ਅੱਜ ਐਮਐਲਏ ਸਾਹਿਬ ਮੰਤਰੀ ਬਣਨ ਜਾ ਰਹੇ ਐ ਸੋਚ ਚੁੱਕੇ ਹਾਂ ਕਿ ਜਨਤਾ ਨੂੰ ਕਿੰਨੀ ਖੁਸ਼ੀ ਪਰਵਾਰ ਦੇਣੀ ਹੈ ਅੱਜ ਅੱਜ ਬੜੀ ਖੁਸ਼ੀ ਹੈ ਸਾਨੂੰ ਸਾਨੂੰ ਕਿ ਸਾਰੇ ਸ਼ਹਿਰ ਵਾਸੀਆਂ ਨੂੰ ਵੀ ਇਸ ਗੱਲ ਦੀ ਬਹੁਤ ਖੁਸ਼ੀ ਹੈ ਕੱਲ ਤੋਂ ਹੀ ਜਦੋਂ ਦਾ ਹੀ ਪਤਾ ਲੱਗਿਆ ਸਾਡੇ ਕੋਲ ਬਹੁਤ ਫੋਨ ਆ ਰਹੇ ਨੇ ਤੇ ਵਧਾਈਆਂ ਦੇਣ ਲਈ ਵੀ ਸਾਰੇ ਪਹੁੰਚ ਰਹੇ ਨੇ ਅਸੀਂ ਧੰਨਵਾਦ ਕਰਦੇ ਹਾਂ ਹਰਵਿੰਦ ਕੇਜਰੀਵਾਲ ਜੀ ਦਾ ਤੇ ਮੁੱਖਮੰਤਰੀ ਭਗਵੰਤ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਜਿਨ੍ਹਾਂ ਨੇ ਕੇ ਸਾਨੂੰ ਇਸਲੇ ਯੋਗ ਸਮਝਿਆ ਕਿ ਸਾਨੂੰ ਮੰਤਰੀ ਬਣਾਇਆ ਤੁਸੀਂ ਪਹੁੰਚ ਰਹੇ ਹੋ ਫਿਰ ਮਕਾ ਸੌ ਚੁੱਕ ਸਮਾਰੋਹ ਦੇ ਵਿੱਚ ਹਾਂ ਅਸੀਂ ਅੱਜ ਪਹੁੰਚ ਰਹੇ ਆਂ ਸ਼ਾਮ ਨੂੰ ਸੌ ਚੁੱਕ ਸਮਾਰੋਹ ਵਿੱਚ ਤੇ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਸਾਨੂੰ ਇਹ ਮੌਕਾ ਮਿਲੇ ਲੋਕਾਂ ਦੀ ਸੇਵਾ ਕਰਨ ਦਾ ਪਹਿਲਾਂ ਤੁਸੀਂ ਲੈ ਰਹੇ ਹਲਕੀ ਦੀ ਸੇਵਾ ਕਰਨੀ ਹੈ ਹੁਣ ਪੂਰੇ ਪੰਜਾਬ ਦੀ ਸੇਵਾ ਕਰਨੀ ਕਿਵੇਂ ਲੱਗਦਾ ਹੈ हां बिल्कुल करेंगे जी पहला लहरेगा आगे तक हल्सियाब दे हलके तक सीमसी ਹੁਣ ਸਾਰੇ ਪੰਜਾਬ ਦੀ ਸੇਵਾ ਕਰਾਂਗੇ ਮੈਨੂੰ ਪੂਰਨ ਵਿਸ਼ਵਾਸ ਹੈ ਕਿ ਲੋਕ ਸਾਡਾ ਸਾਥ ਦੇਣਗੇ ਤੇ ਅਸੀਂ ਪੂਰੀ ਤਰ੍ਹਾਂ ਦੀ ਸੇਵਾ ਕਰਾਂਗੇ ਸਰ ਕੀ ਕਹਿਣਾ ਚਾਹੋਗੇ ਅੱਜ ਜਿਹੜਾ ਮੰਤਰੀਪਦ ਮਿਲਣ ਜਾ ਰਿਹਾ ਹੈ ਸੋਚ ਚੁੱਕਣਗੇ ਕੀ ਕਹੋ ਬਹੁਤ ਖੁਸ਼ੀ ਦੀ ਗੱਲ ਹੈ ਮੰਤਰੀਪਦ ਮਿਲਣ ਜਾ ਰਿਹਾ ਹੈ ਲੋਕਾਂ ਦੀਆਂ ਦੁਆਵਾਂ ਐਮਐਲਏ ਸਾਹਿਬ ਦੀ ਮਿਹਨਤ ਸਦਕਾ ਲੋਕਾਂ ਦੀਆਂ ਦੁਆਵਾਂ ਦੇ ਨਾਲ ਅ ਮੁੱਖ ਮੰਤਰੀ ਸਾਹਿਬ ਨੇ ਦੂਰੰਦੇਸ਼ੀ ਦੀ ਨਿਗਾਹ ਨਾਲ ਉਹਨਾਂ ਦੇ ਰਹਿਨਮਾਈ ਹੇਠ ਮੰਤਰੀ ਸਪੱਦ ਅੱਜ ਸੌਂਚ ਕੰਜਾਰੇ ਨੇ ਤੇ ਬਹੁਤ ਖੁਸ਼ੀ ਦੀ ਗੱਲ ਹੈ ਤੁਸੀਂ ਪਹੁੰਚ ਰਹੇ ਹੋ ਜੰਡੀਗੜ ਸਰ ਕੋਸ਼ਿਸ਼ ਹੈ ਪਹੁੰਚਣ ਦੀ ਤੇ ਅਰਵਿੰਦ ਕੇਜਰੀਵਾਦੀ ਦਾ ਕੀ ਕਹਿਣਾ ਚਾਹੋਗੇ ਧੰਨਵਾਦ ਸਰ ਬਹੁਤ ਧੰਨਵਾਦ ਹੈ ਸਾਰੀ ਹਾਈ ਕਮਾਂਡ ਦਾ ਕੇਰੀਵਾਲ ਜੀ ਦਾ ਭਗਵੰਤ ਮਾਨ ਜੀ ਦਾ ਬਹੁਤ-ਬਹੁਤ ਧੰਨਵਾਦ ਅੱਜ ਸਾਡੇ ਇਲਾਕੇ ਲਈ ਤੇ ਸਾਰੇ ਇਲਾਕੇ ਲਈ ਬਹੁਤ ਖੁਸ਼ੀ ਦੀ ਗੱਲ ਹੈ ਕਿ ਬਰਿੰਦਰ ਗੋਲ ਜੀ ਜੋ 1992 ਤੋਂ ਹਲਕੇ ਦੀ ਸੇਵਾ ਕਰ ਰਹੇ ਨੇ ਮਾਨਯੋਗ ਅਰਵਿੰਦ ਕੇਂਦਰੀਵਾਲ ਜੀ ਭਗਵੰਤ ਮਾਨ ਜੀ ਸੰਦੀਪ ਪਾਟਕ ਜੀ ਦੀ ਟੀਮ ਨੇ ਉਹਨਾਂ ਨੂੰ ਇਸ ਯੋਗ ਸਮਝ ਕੇ ਮੰਤਰੀ ਪਦ ਦਿੱਤਾ ਹੈ ਤੇ ਉਹ ਉਮੀਦ ਸਾਰਾ ਇਲਾਕੇ ਦੇ ਵਿੱਚ ਬਹੁਤ ਖੁਸ਼ੀ ਹੈ ਉਮੀਦ ਕਰਦੇ ਆ ਵੀ ਇਹ ਸਾਡੇ ਇਲਾਕੇ ਹੈ ਪਹਿਲਾਂ ਵੀ ਉਹ ਬਹੁਤ ਮਿਹਨਤ ਕਰਦੇ ਸੀ ਤੇ ਉਹਨਾਂ ਨੇ ਹੋਰ ਬਹੁਤ ਮਿਹਨਤ ਕਰਕੇ ਇਲਾਕੇ ਨੂੰ ਕਾਫੀ ਅੱਗੇ ਲਿਜਾਇਆ ਜਾਨਗੇ ਕਿ ਸਾਡਾ ਲਹਿਰੇ ਹਲਕੇ ਦੇ ਐਮਐਲਏ ਨੇ ਜੋ ਵਿਰੇਂਦਰ ਕੋਇਲ ਜੀ ਜਿਹੜੇ ਦਿਨ ਰਾਤ ਮਿਹਨਤ ਪਹਿਲਾਂ ਤੋਂ ਹੀ ਕਰ ਰਹੇ ਨੇ 23 ਸਾਲਾਂ ਤੋਂ ਉਹ ਲਗਾਤਾਰ ਹਲਕੇ ਦੀ ਸੇਵਾ ਕਰ ਰਹੇ ਨੇ ਤੇ ਅੱਜ ਉਹਨਾਂ ਨੂੰ ਮਾਨਯੋਗ ਕੇਜਰੀਵਾਲ ਸਾਹਿਬ ਨੇ ਤੇ ਮਾਨਯੋਗ ਭਵੰਤ ਮਾਨਜੀ ਨੇ ਮਿਨਿਸਟਰੀ ਦੇ ਵਿੱਚ ਲਿਆ ਤਾਂ ਜਿਹੜੇ ਕਿ ਸ਼ਾਮ ਨੂੰ 5 ਵਜੇ ਚੰਡੀਗੜ੍ਹ ਵਿਖੇ ਸੋ ਚੱਕਨਗੇ ਤਾਂ ਸਾਰਾ ਹਲਕਾ ਹੀ ਵਧਾਈ ਦਾ ਪੱਤਰ ਹੈ ਸਾਰੇ ਹਲਕੇ ਦੀਆਂ ਦੁਆਵਾਂ ਸਾਰੇ ਹਲਕੇ ਦਾ ਆਸ਼ੀਰਵਾਦ ਉਹਨਾਂ ਦੇ ਨਾਲ ਹੈ ਮੈਨੂੰ ਲੱਗਦਾ ਹੈ ਹੁਣ ਲਹਿਰੇ ਹਲਕੇ ਦੀ ਕਿ ਸਮੁੱਚੇ ਪੰਜਾਬ ਦੀ ਜਿੰਨਾ ਉਹਨਾਂ ਦੇ ਹਿੱਸੇ 'ਚ ਹੋਏਗਾ ਉਸ ਵੱਲੋਂ ਕੋਈ ਉન્નਤੀ ਦੇ ਵਿੱਚ ਕੋਈ ਕਸਰ ਨਹੀਂ ਬਾਕੀ ਰਹੇਗੀ ਤੇ ਸਾਡਾ ਲਹਿਰਾ ਹਲਕਾ ਤਾਂ ਜਰੂਰ ਹੀ ਦਿਨ ਦੁਪਹਿਰ ਰਾਤ ਚੋਂ ਗਨੀ ਤਰੱਕੀ ਕਰੇਗਾ ਕਿਉਂਕਿ ਸਾਰਾ ਕੁਝ ਸਾਡਾ ਆਪਣਾ ਤਾਂ ਮੈਂ ਤੁਹਾਡੇ ਸਾਰਿਆਂ ਤੋਂ ਵੀ ਸਹਿਯੋਗ ਦੀ ਮੰਗ ਕਰਦੀ ਹੋਈ ਇਹ ਉਮੀਦ ਕਰਦੀ ਆ ਕਿ ਸਾਡਾ ਲਹਿਰਾ ਸ਼ਹਿਰ ਜੋ ਤੇ ਸਾਡਾ ਲਹਿਰਾ ਹਲਕਾ ਜੋ ਹੈ ਉਹ ਉਲੰਧੀਆਂ ਨੂੰ ਛੂਏਗਾ ਧੰਨਵਾਦ ਧੰਨਵਾਦ